ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ 1 ਵਜੇ ਦਾ, 1 ਵੱਜ ਗਿਆ ਤੇ ਅਸੀਂ ਅੱਜ ਕਰ ਰਹੇ ਹਾਂ ਕਿਸੇ ਦੀ ਵੇਟ। ਆਉਣਾ ਸੀ ਘਰੇ, ਮਹਿਮਾਨਾਂ ਨੇ ਆਉਣਾ ਸੀਗਾ, ਮੇਰੀ ਭੈਣ ਨੇ ਆਉਣਾ ਸੀਗਾ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਤੇ ਤਰੀਕ ਹੈਗੀ ਅੱਜ 10 ਜਨਵਰੀ, ਦਿਨ ਹੈਗਾ ਫਰਾਈਡੇ ਦਾ। ਅਸੀਂ ਕਰ ਰਹੇ ਹਾਂ ਉਹਨਾਂ ਦੀ ਵੇਟ। ਅੱਜ ਸੁਬਾਹ ਹੀ ਉਹਨਾਂ ਦਾ ਫੋਨ ਆਇਆ ਸੀ ਕਿ ਅਸੀਂ ਆਉਣਾ, ਇਸ ਕਰਕੇ ਚਲੋ ਆ ਜਾਓ। ਅੱਜ ਠੰਡ ਵੀ ਨਹੀਂ ਜ਼ਿਆਦਾ, 2 ਦਿਨ ਤਾਂ ਬਹੁਤ ਸੋਹਣੀ ਧੁੱਪ ਨਿਕਲੀ, ਅੱਜ ਕੁਦਰਤੀ ਇੰਨੀ ਜ਼ਿਆਦਾ ਧੁੰਦ ਹੈ। ਤੇ ਮੈਂ ਤਾਂ ਇਹ ਸੋਚੀ ਜਾ ਰਹੀ ਸੀ ਧੁੰਦ ਵਿੱਚ ਆਉਣਗੇ ਕਮੀ, ਕਿਉਂਕਿ ਸੜਕ 'ਤੇ ਜਾ ਕੇ ਤੁਸੀਂ ਗੱਡੀ ਚਲਾਉਣੀ ਧੁੰਦ ਵਿੱਚ ਬਹੁਤ ਬਹੁਤ ਜ਼ਿਆਦਾ ਔਖੀ ਆ ਨਾ, ਬਹੁਤ ਰਿਸਕ ਹੁੰਦਾ। ਆ ਰਹੇ ਨੇ ਉਹ, ਆਉਣ ਵਾਲੇ ਹੋਣੇ। ਦਵਿੰਦਰ ਮਾਨਸਾ ਜਾ ਕੇ ਸਮਾਨ ਸਮੂਨ ਲਿਆਏ, ਫਿਰ ਲੰਚ ਦੀ ਅਸੀਂ ਕੋਈ ਤਿਆਰੀ ਕਰੀ ਨਹੀਂ, ਕਿਉਂਕਿ ਇੱਕ ਤਾਂ ਉਹਨਾਂ ਨੇ ਸਵੇਰੇ ਫੋਨ ਕਰਿਆ, ਸਵੇਰੇ ਵੀ ਲੇਟ ਹੀ ਕਰਿਆ 9 ਵਜੇ ਦੇ ਕਰੀਬ। ਤੇ ਫਿਰ ਇੱਕ ਦਿਨ ਛੋਟੇ ਛੋਟੇ ਨੇ, ਲੰਚ ਤਿਆਰ ਕਰੂੰਗੀ, ਫਿਰ ਉਹ ਲੰਚ ਖਾਣਗੇ ਵੀ ਨਾ, ਦਿਨ ਜਿਹਾ ਨਿਕਲ ਜਾਂਦਾ। ਫਿਰ ਮੈਂ ਕਿਹਾ ਚਲੋ ਸਨੈਕਸ ਵਗੈਰਾ ਕਰ ਲਾਂਗੇ। ਫਿਰ ਦਵਿੰਦਰ ਮਾਨਸਾ ਤੋਂ ਬਣੇ ਬਣਾਏ ਸਨੈਕਸ ਹੀ ਲੈ ਕੇ ਆਏ ਨੇ। ਇੰਨਾ ਮੇਰੇ ਕੋਲ ਟਾਈਮ ਵੀ ਨਹੀਂ ਸੀ ਤੇ ਸਿਹਤ ਵੀ ਇੰਨੀ ਜ਼ਿਆਦਾ ਠੀਕ ਨਹੀਂ ਸੀ ਕਿ ਘਰੇ ਕੁਛ ਤਿਆਰੀ ਫਿਆਰੀ ਕਰ ਲਈਏ। ਸਨੈਕਸ ਮੰਗਾਏ ਪਏ ਨੇ, ਚਾਹ ਪਾਣੀ ਨਾਲ ਆਪਾਂ ਉਹ ਕਰਾਂਗੇ ਇੰਜੋਏ। ਤੇ ਇੱਧਰ ਬੈਠੇ ਨੇ ਦਵਿੰਦਰ, ਇਹ ਆਪਦਾ ਹਿਸਾਬ ਕਿਤਾਬ ਕਰ ਰਹੇ ਨੇਗੇ। ਹੈਲੋ, ਹੈਪੀ ਲੋਹੜੀ ਸਾਰਿਆਂ ਨੂੰ ਐਡਵਾਂਸ ਵਿੱਚ, ਮੇਰੇ ਵੱਲੋਂ ਸਾਰਿਆਂ ਨੂੰ ਐਡਵਾਂਸ ਵਿੱਚ ਹੈਪੀ ਲੋਹੜੀ।
ਮੇਰਾ ਤਾਂ ਆਪਦਾ ਹੀ ਚੱਲੀ ਜਾਂਦਾ। ਹਾਂ, ਮੇਰਾ ਤਾਂ ਭਾਈ, ਮੇਰਾ ਤਾਂ ਆਪਦਾ ਚੱਲੀ ਜਾਂਦਾ ਕੰਮ।
ਹਾਂਜੀ, ਠੀਕ ਹੈ ਨਾ? ਹਾਂ, ਇਹ ਤਾਂ ਆਪਦੇ ਕੰਮਾਂ 'ਚ ਬਿਜ਼ੀ ਨੇ। ਹੁਣ ਤਾਂ ਮੈਂ ਅੱਜ ਵਲੌਗ ਸ਼ੂਟ ਕਰਨਾ ਨਹੀਂ ਸੀ, ਕਿਉਂਕਿ ਸਵੇਰ ਅੰਦਰ ਹੀ ਬੈਠੇ, ਕੋਈ ਕੰਮ ਧੰਦਾ ਨਹੀਂ, ਕੁਛ ਨਹੀਂ ਹੈ ਨਾ, ਕੀ ਬੰਦਾ ਵਲੌਗ ਸ਼ੂਟ ਕਰੇ ਇਹ ਵਿੱਚ। ਤੇ ਪਰ ਉਹਨਾਂ ਨੇ ਆਉਣਾ, ਉਹਨਾਂ ਨੇ ਆਉਣ ਕਰਕੇ ਫਿਰ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਆਪਾਂ ਵੀਡੀਓ ਵੀ ਸ਼ੂਟ ਕਰਾਂਗੇ। ਉਹ ਆ ਗਏ, ਤੁਹਾਨੂੰ ਵੀ ਮਿਲਾਵਾਂਗੇ ਤੇ ਚਾਹ ਪਾਣੀ ਪੀਂਦੇ ਹਾਂ। ਭੁੱਖ ਵੀ ਲੱਗੀ ਪਈ, 1 ਵੱਜ ਗਿਆ। ਅੱਜ ਮੈਨੂੰ ਭੁੱਖ ਲੱਗ ਰਹੀ, ਮਹਿਸੂਸ ਹੋ ਰਹੀ ਵੀ ਹਾਂ ਭੁੱਖ ਲੱਗੀ ਹੈ, ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਭੁੱਖ ਵੀ ਲੱਗਦੀ ਹੈ ਕਿ ਨਾ ਲੱਗਦੀ ਹੈ। ਅੱਜ ਚਾਅ ਚੜ੍ਹਿਆ ਪਿਆ ਵੀ ਭੈਣ ਨੇ ਆਉਣਾ, ਹੋਰ ਚਾਅ ਚੜ੍ਹਿਆ ਪਿਆ, ਉਸ ਚਾਅ 'ਚ ਭੁੱਖ ਵੀ ਲੱਗ ਗਈ। ਅੱਜ ਦਾ ਮੌਸਮ ਚੈੱਕ ਕਰੋ, ਹਵਾ ਚੱਲ ਰਹੀ ਹੈ ਠੰਡੀ, ਠੰਡਾ ਮੌਸਮ ਅੱਜ ਤਾਂ। ਹੁਣ ਤੱਕ ਵੀ ਧੁੰਦ ਨਹੀਂ ਉਤਰੀ ਹੈਗੀ, 2 ਵੱਜ ਗਏ, 2 ਵਜੇ ਦਾ ਟਾਈਮ ਹੋ ਗਿਆ, ਹੁਣ ਤੱਕ ਵੀ ਧੁੰਦ ਨਹੀਂ ਉਤਰੀ। ਦੀਦੀ ਹੋਰੀ ਆਉਣ ਵਾਲੇ ਨੇ, ਅਸੀਂ ਕਰ ਰਹੇ ਹਾਂ ਵੇਟ ਉਹਨਾਂ ਦੀ। ਨਹੀਂ ਫੋਨ ਆਇਆ, ਕਹਿੰਦੇ ਬਸ ਆ ਗਏ। ਦਵਿੰਦਰ ਤਾਂ ਪਹਿਲਾਂ ਕਹਿ ਰਹੇ ਸੀ, ਕਹਿੰਦੇ ਕਿਸੇ ਹੋਰ ਦੇ ਘਰ ਨੂੰ ਚਲੇ ਗਏ ਹੋਣਗੇ ਜਾਂ ਕਿਸੇ ਹੋਰ ਪਿੰਡ ਚਲੇ ਗਏ ਹੋਣਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂ। ਗੁਰਸ਼ਾਨ ਨਹੀਂ ਆਇਆ?
ਉਹਦੇ ਨਾਲ ਫਰਕ ਪੈ ਗਿਆ।
ਪੰਜੀਰੀ ਵੀ ਖਾ ਲਈ? ਚਲੋ ਵਧੀਆ।
ਨਾ ਦੇਣੀ ਹੈ।
ਵੀਰ ਜੀ ਨੂੰ ਵੀ ਦਿਓ। ਵੀਰ ਜੀ ਖਾਲੀ ਖਾਲੀ ਬੈਠੇ ਨੇ ਵੀਰ ਜੀ।
ਨਾ, ਦਵਾਈ ਹੈ ਜੀ। ਲੈ ਲਓ, ਆਹ ਦਵਾਈ ਹੈ ਪਨੀਰੀ ਤਾਂ
ਵੀਰ ਜੀ ਨੇ ਤੁਹਾਡੇ ਹੁਣ ਤੋਂ ਪਹਿਲਾਂ ਸਾਰਾ ਕੁਝ ਖਾ ਲਿਆ।
ਨਹੀਂ ਥੋੜੀ।
ਆਫ ਕੈਮਰਾ ਸਾਰਾ ਕੁਝ ਖਾ ਲਿਆ।
ਚਲੋ ਵਧੀਆ, ਖਾਣਾ ਹੀ ਸੀਗਾ।
ਉਹ ਆਪਾਂ ਰੋਜ਼ ਇੰਨਾ ਕੁਝ ਖਾਂਦੇ ਨਹੀਂ।
ਥੋੜੀ ਖਾ ਲਓ, ਇਹ ਤਾਂ ਦਵਾਈ ਹੈ।
ਵੀਰ ਜੀ ਦਾ ਰੋਜ਼
ਥੋੜੀ ਲੈ ਲਓ।
ਇਹਨਾਂ ਨੇ ਵੀ ਇਹ ਰੋਜ਼ ਡੇਲੀ ਖਾਣੀ, ਮੈਂ ਤਾਂ ਹੀ ਨਹੀਂ।
ਸੋਨੂੰ
ਮੈਂ ਬੀਪੀ ਨਾਲ।
ਅੱਛਾ, ਥੋੜੀ ਲੈ।
ਬਹੁਤ ਪਾਇਆ ਹੋਣਾ।
ਇਹਨਾਂ ਸਾਡੇ ਵਾਲੀ ਚੀਜ਼ ਵੀ ਅਸੀਂ ਬਹੁਤ
ਪਿੰਨੀ ਅੱਧੀ ਕੁ, ਅੱਧੀ, ਹਾਂ।
ਅੱਧੀ ਖੋਆ? ਨਹੀਂ, ਛੋਟੀ ਹੈ।
ਨਾ ਨਾ, ਆਹੀ ਬਸ, ਆਹੀ ਬਸ। ਬਸ।
ਨਿਕਲਾ ਨੂੰ।
ਨਾ, ਮੈਂ ਨਹੀਂ।
ਮਿੱਠੀ ਬੜੀ ਹੈ। ਇਹਦੇ ਜਿਵੇਂ
ਨਹੀਂ, ਠੀਕ ਆ ਵੈਸੇ, ਇਹ ਚ ਨਹੀਂ ਹੈ, ਪਿੰਨੀ ਚ ਨਹੀਂ ਇੰਨਾ ਜ਼ਿਆਦਾ ਹੈਗਾ।
ਖਾ ਕੇ ਜਲੇਬੀ, ਕਹਿੰਦੇ ਜਲੇਬੀ ਤਾਂ ਬਾਹਲੀ ਮਿੱਠੀ ਹੈ। ਮੈਂ ਕਿਹਾ ਜਲੇਬੀ ਮਿੱਠੀ ਹੁੰਦੀ ਹੈ।
ਟਾਈਮ ਹੋ ਰਿਹਾ 7:30 ਦਾ ਤੇ ਮੈਂ ਹੁਣ ਲੈ ਕੇ ਆਈ ਹਾਂ ਫੁਲਕਾ। ਅੱਜ ਥੋੜਾ ਲੇਟ ਹੋ ਗਿਆ, ਐਨੀਵੇਜ਼ ਚਲੋ ਕੋਈ ਗੱਲ ਨਹੀਂ, ਰੋਟੀ ਬਣ ਗਈ। ਵੈਸੇ ਮੈਂ ਫੁਲਕਾ ਖਾਣ ਦਾ ਮੇਰਾ ਮਨ ਨਹੀਂ ਸੀ, ਪਰ ਇਸ ਤੋਂ ਬਿਨਾਂ ਮੈਂ ਕੁਝ ਖਾਣਾ ਵੀ ਨਹੀਂ। ਇੱਕ ਤਾਂ ਹੁੰਦਾ ਵੀ ਚਾਹ ਦੁੱਧ ਪੀ ਲਾਂਗੇ ਰਾਤ ਨੂੰ, ਹੈ ਨਾ, ਤੇ ਚਾਹ ਦੁੱਧ ਹਜੇ ਤਾਂ ਮੇਰਾ ਦਿਲ ਕਰਨ ਨਹੀਂ ਲੱਗਿਆ, ਨਾ ਕੋਈ ਮੈਨੂੰ ਟੇਸਟ ਆਉਣ ਲੱਗਾ, ਨਾ ਮੈਨੂੰ ਦੁੱਧ ਪੀਣ ਨੂੰ ਮੇਰਾ ਜੀਅ ਕਰਦਾ, ਨਾ ਚਾਹ ਪੀਣ ਨੂੰ ਜੀਅ ਕਰਦਾ। ਫਿਰ ਮੈਂ ਕਿਹਾ ਭੁੱਖ ਲੱਗੂਗੀ, ਚਲ ਇੱਕ ਰੋਟੀ ਖਾ ਲੈਂਦੇ ਹਾਂ। ਥੋੜ੍ਹਾ ਕਰਾਰੀ ਚੀਜ਼ ਖਾਣ ਨੂੰ ਜੀਅ ਕਰਦਾ, ਦਾਲ ਸਬਜ਼ੀ, ਕੋਈ ਨਮਕੀਨ ਇਸ ਤਰ੍ਹਾਂ। ਤੇ ਮੈਂ ਚਲੋ ਰੋਟੀ ਖਾ ਲੈਂਦੇ ਹਾਂ ਦਾਲ ਨਾਲ। ਦਾਲ ਬਣਾਈ ਆ ਮਾਂਹ ਛੋਲਿਆਂ ਦੇ ਵਿੱਚ, ਅਸੀਂ ਇਹਦੇ ਵਿੱਚ ਮਲਾਈ ਪਾ ਲੈਂਦੇ ਹਾਂ ਤੇ ਜਿਹਨੇ ਖਾਣੀ ਆਪਦੀ ਕੌਲੀ 'ਚ ਪਾ ਲੈਂਦੇ ਹਾਂ, ਸਾਰੀ ਦਾਲ 'ਚ ਨਹੀਂ ਪਾਉਂਦੇ ਇਹ। ਤੇ ਦਾਲ ਵਿੱਚ ਨਾ ਸਾਨੂੰ ਮਲਾਈ ਦਾ ਟੇਸਟ ਅੱਛਾ ਲੱਗਦਾ, ਫਿਰ ਦਾਲ ਮੱਖਣੀ ਵਾਂਗੂ ਬਣ ਜਾਂਦਾ। ਖਾਂਦੇ ਹਾਂ ਫੁਲਕਾ। ਦੀਦੀ ਹੋਰੀ 5:30 ਵਜੇ ਲੱਗੇ, 7 ਵਜੇ ਪਹੁੰਚੇ ਨੇ। ਇੰਨੀ ਠੰਡ ਅੱਜ, ਸਾਰਾ ਦਿਨ ਨਹੀਂ ਅੱਜ ਠੰਡ ਘਟੀ, ਬਿਲਕੁਲ ਵੀ ਘਟੀ ਠੰਡ, ਨਾ ਧੁੱਪ ਨਿਕਲੀ ਹੈ, ਸਾਰਾ ਦਿਨ ਧੁੰਦ ਹੀ ਡਿੱਗੀ ਗਈ ਹੈ। ਇੰਨੀ ਠੰਡ 'ਚੋਂ ਆਏ ਨੇ। ਬਹੁਤ ਵਧੀਆ ਲੱਗਿਆ ਹੈ ਨਾ ਗੱਲਾਂ ਬਾਤਾਂ ਕਰਕੇ ਮਿਲ ਕੇ। ਫਿਰ ਜਦੋਂ ਕੋਈ ਆਉਂਦਾ ਮੈਂ ਇੰਨੀ ਬਿਜ਼ੀ ਹੋ ਜਾਂਦੀ ਹਾਂ, ਚਲੋ ਚਾਹ ਪਾਣੀ ਤਾਂ ਸਰਵ ਕਰਨਾ ਹੀ ਕਰਨਾ, ਉਹਦੇ ਨਾਲ ਨਾਲ ਗੱਲਾਂ ਬਾਤਾਂ 'ਚ ਵੀ ਇੰਨੇ ਬਿਜ਼ੀ ਹੋ ਜਾਂਦੇ, ਦਿਲ ਲੱਗ ਜਾਂਦਾ, ਮੈਂ ਵੀਡੀਓ ਸ਼ੂਟ ਕਰਨੀ ਭੁੱਲ ਜਾਂਦੀ ਹਾਂ। ਇੱਕ ਬਹੁਤ ਥੋੜ੍ਹੀ ਜਿਹੀ ਵੀਡੀਓ ਮੈਂ ਸ਼ੂਟ ਕੀਤੀ ਸੀ। ਖੈਰ ਮੈਨੂੰ ਲੱਗਦਾ ਫਿਰ ਵੀਡੀਓ 'ਚ ਵੀ ਜ਼ਿਆਦਾ ਆਪਾਂ ਨੂੰ ਬਿਜ਼ੀ ਰਹਿਣਾ ਚਾਹੀਦਾ। ਜਦੋਂ ਕੋਈ ਘਰੇ ਆਇਆ ਹੈ ਨਾ, ਤੁਸੀਂ ਗੱਲਾਂ ਬਾਤਾਂ ਕਰੋ ਬੰਦੇ ਨਾਲ ਆਪਦਾ, ਉਹ ਵੀ ਅਗਲਾ ਇੰਨੀ ਦੂਰੋਂ ਟਾਈਮ ਕੱਢ ਕੇ ਆਏ ਨੇ ਆਪਦਾ ਕੰਮ ਛੱਡ ਕੇ, ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰੋ, ਮਿਕਸ ਅਪ ਹੋ, ਉਹ ਜ਼ਿਆਦਾ ਅੱਛਾ ਲੱਗਦਾ। ਬਹੁਤ ਬਹੁਤ ਵਧੀਆ, ਬਹੁਤ ਜੀਅ ਲੱਗਿਆ ਮੇਰਾ ਤਾਂ, ਇੰਨਾ ਜੀਅ ਲੱਗਿਆ ਨਾ, ਜੋ ਜਾਂਦੇ ਸੀ ਮੇਰਾ ਦਿਲ ਖੁੱਸਦਾ ਸੀ ਅੰਦਰੋਂ ਵੀ ਕਿਉਂ ਜਾਂਦੇ ਨੇਗੇ। ਨਾ ਰਾਤ ਦੇ ਖਾਣੇ ਤੋਂ ਬਾਅਦ ਦਾ ਟਾਈਮ ਸੀ, ਜਦੋਂ ਸਾਰਿਆਂ ਨੇ ਡਿਨਰ ਕਰ ਲਿਆ, ਕਿਚਨ ਦਾ ਕੰਮ ਸਾਰਾ ਡਨ ਹੋ ਗਿਆ ਅਤੇ ਉਸ ਤੋਂ ਬਾਅਦ ਮੈਂ ਸਾਰੀ ਕਰੋਕਰੀ ਅੰਦਰ ਰੱਖਣੀ ਸੀ। ਇਹ ਵਾਸ਼ ਕਰਕੇ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਕੇ ਟੇਬਲ 'ਤੇ ਰੱਖ ਚੁੱਕੀ ਸੀ ਮੈਂ, ਬਸ ਸਿਰਫ ਅੰਦਰ ਟਿਕਾਉਣੀ ਰਹਿ ਗਈ ਸੀ ਆਪੋ ਆਪਣੀ ਜਗ੍ਹਾ 'ਤੇ। ਉਹ ਮੈਂ ਹੁਣ ਅੰਦਰ ਟਿਕਾਉਣੀ ਸੀਗੀ ਅਤੇ ਉਹੀ ਕੰਮ ਮੈਂ ਕਿਹਾ ਵੀ ਮੈਂ ਸੌਣ ਤੋਂ ਪਹਿਲਾਂ ਇਹ ਕੰਪਲੀਟ ਕਰਦਾ ਤਾਂ ਕਿ ਸੁਬਾਹ 'ਤੇ ਮੈਂ ਪੈਂਡਿੰਗ ਨਾ ਛੱਡਾਂ, ਹੈ ਨਾ, ਆਪੋ ਆਪਣੀ ਜਗ੍ਹਾ 'ਤੇ ਭਾਂਡੇ ਮੈਂ ਆਰਾਮ ਨਾਲ ਟਿਕਾ ਦਾਂ। ਬਸ ਉਹ ਕੰਮ ਮੇਰਾ ਲਾਸਟ 'ਤੇ ਹੁਣ ਰਹਿ ਗਿਆ ਸੀਗਾ। ਅਤੇ ਕਈ ਵਾਰ ਨਾ ਮੇਰਾ ਦਿਲ ਕਰਦਾ ਹੁੰਦਾ ਕਿ ਮੈਂ ਯੂਟਿਊਬ ਛੱਡ ਦਾਂ, ਬਹੁਤ ਵਾਰ ਇਹੋ ਜਿਹਾ ਟਾਈਮ ਆਉਂਦਾ ਕਿ ਮੇਰੇ ਅੰਦਰੋਂ ਆਵਾਜ਼ ਆਉਂਦੀ ਕਿ ਬਸ ਮੇਰੇ ਤੋਂ ਹੋਰ ਨਹੀਂ YouTube ਹੁੰਦੀ, ਮੈਂ ਹੁਣ ਛੱਡ ਦਿੰਦੀ ਹਾਂ, ਕਿਉਂਕਿ ਮੈਨੂੰ ਪੈਸੇ ਦਾ ਕੋਈ ਲਾਲਚ ਨਹੀਂ YouTube ਤੋਂ, ਮੈਨੂੰ ਬਿਲਕੁਲ ਵੀ ਲਾਲਚ ਨਹੀਂ ਪੈਸੇ ਦਾ। ਪਰ ਮੈਨੂੰ ਦਵਿੰਦਰ ਕਹਿੰਦੇ ਨੇ ਕਿ ਤੂੰ YouTube ਤੋਂ ਨਹੀਂ ਛੱਡਣੀ ਨਾ, YouTube 'ਤੇ ਵੀਡੀਓਸ ਪਾ, ਨਹੀਂ ਰੋਜ਼ ਪੈਂਦੇ ਕੋਈ ਗੱਲ ਨਹੀਂ, ਜਿਸ ਦਿਨ ਤੇਰਾ ਟਾਈਮ ਆ, ਜਿਸ ਦਿਨ ਤੇਰੇ ਕੋਲ ਵੀਡੀਓ ਹੁੰਦੀ ਆ ਪਾ ਦੇ ਨਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੂੰ ਰੋਜ਼ ਪਾਉਣੀ ਆ, ਔਰ ਤੂੰ ਔਖੀ ਨਾ ਹੋ, ਪਰ ਤੂੰ YouTube ਨਹੀਂ ਛੱਡਣੀ ਹੈਗੀ। ਮੈਨੂੰ ਨਹੀਂ ਛੱਡਣ ਦਿੰਦੇ ਔਰ ਮੇਰਾ ਵੀ ਦਿਲ ਨਹੀਂ ਕਰਦਾ ਹੈਗਾ। ਔਰ ਉਹਦਾ ਕਾਰਨ ਪਤਾ ਕੀ ਆ ਵੀ YouTube ਮੈਨੂੰ ਛੱਡਣ ਕਿਉਂ ਨਹੀਂ ਦਿੰਦੇ ਅਤੇ ਕਿਹਦੇ ਕਰਕੇ ਮੇਰਾ ਛੱਡਣ ਨੂੰ ਜੀਅ ਨਹੀਂ ਕਰਦਾ? ਜਦੋਂ ਇੰਨੇ ਸੋਹਣੇ ਪਰਿਵਾਰ ਆਪਾਂ ਨੂੰ ਮਿਲਦੇ ਨੇ, ਇਹ YouTube ਤੋਂ ਹੀ ਮਿਲਦੇ ਨੇ। ਜਿੰਨੀਆਂ ਮੇਰੇ ਭੈਣਾਂ ਬਣੀਆਂ, ਮੇਰੇ ਫਰੈਂਡਸ ਬਣੀਆਂ, ਜਿੰਨੀਆਂ ਫੈਮਲੀਜ਼ ਨਾਲ ਜਾਣ ਪਛਾਣ ਹੋਈ ਹੈ, YouTube ਤੋਂ ਹੀ ਬਣੀ ਆ। ਅਤੇ ਇਸ ਕਰਕੇ ਦਵਿੰਦਰ ਕਹਿੰਦੇ ਨੇ ਵੀ ਨਹੀਂ, YouTube ਨਹੀਂ ਛੱਡਣੀ, ਕਿਉਂਕਿ YouTube ਨੇ ਆਪਾਂ ਨੂੰ ਇੰਨੇ ਸੋਹਣੇ ਰਿਸ਼ਤੇ, ਤੈਨੂੰ ਇੰਨੀਆਂ ਸੋਹਣੀਆਂ ਭੈਣਾਂ, ਤੇਰੀਆਂ ਸਹੇਲੀਆਂ, ਇੰਨੀਆਂ ਫੈਮਲੀਜ਼ ਵਧੀਆ ਨਾਲ ਆਪਾਂ ਨੂੰ ਮਿਲਵਾਇਆ ਹੈ ਨਾ, ਅਤੇ YouTube ਛੱਡਣੀ ਆ ਹੋਰ ਵੀ ਹਜੇ ਆਪਾਂ ਹੋਰ ਫੈਮਲੀਜ਼ ਨੂੰ ਵੀ ਮਿਲਣਾ ਅਤੇ ਉਹ ਵੀ YouTube ਦੇ ਥਰੂ ਮਿਲਾਂਗੇ, ਅਤੇ ਇਸ ਕਰਕੇ YouTube ਮੈਨੂੰ ਛੱਡਣ ਦਿੰਦੇ। ਇੱਕ ਮੁਕਤਸਰ ਤੋਂ ਨੇ ਦੀਦੀ, ਉਹ ਲਾਸਟ ਈਅਰ ਆਈ ਸੀਗੇ ਸਾਨੂੰ ਮਿਲਣ, ਅਤੇ ਉਹਨਾਂ ਦਾ ਮੈਨੂੰ ਫੋਨ ਆਉਂਦਾ ਰਹਿੰਦਾ ਅਕਸਰ, ਸਾਡੀ 10 ਦਿਨਾਂ ਤੋਂ 15 ਦਿਨਾਂ ਤੋਂ ਲਾ ਲਓ ਵੀ ਗੱਲ ਹੁੰਦੀ ਆ। ਉਹ ਇੰਨਾ ਮੈਨੂੰ ਕਹਿੰਦੇ ਨੇ, ਤੁਸੀਂ ਸਾਡੇ ਕੋਲ ਕਦੋਂ ਆਉਂਗੇ, ਸਾਡੇ ਕੋਲ ਕਦੋਂ ਆਉਂਗੇ? ਅਸੀਂ ਉਹ ਏਰੀਏ 'ਚ ਕਦੇ ਗਏ ਨਹੀਂ, ਸਾਨੂੰ ਬੜਾ ਦੂਰ ਲੱਗਦਾ ਅਤੇ ਅਸੀਂ ਉਹਨਾਂ ਕੋਲ ਜ਼ਰੂਰ ਜਾਣਾ। ਦਵਿੰਦਰ ਵੀ ਜ਼ਰੂਰ ਕਹਿਣਗੇ ਵੀ ਆਪਾਂ ਜਾ ਕੇ ਆਉਣਾ, ਆਪਾਂ ਜਾ ਕੇ ਆਉਣਾ, ਹੈ ਨਾ। ਚੱਲ ਠੀਕ ਆ, ਸਾਡਾ ਟਾਈਮ ਨਹੀਂ ਲੱਗ ਰਿਹਾ, ਉਹ ਇੱਕ ਅਲੱਗ ਗੱਲ ਆ, ਪਰ ਅਸੀਂ ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹਾਂ। ਦਵਿੰਦਰ ਵੀ ਕਹਿਣਗੇ ਆਪਾਂ ਉਹਨਾਂ ਕੋਲ ਜਾ ਕੇ ਆਉਣਾ। ਮੈਂ ਤਾਂ ਆਪ ਕਹਿ ਦਿੰਦੀ ਵੀ ਦੀਦੀ ਮੈਨੂੰ ਰੋਜ਼ ਮੀਨਸ ਜਦੋਂ ਵੀ ਆਪਾਂ ਸਾਡੀ ਗੱਲ ਹੁੰਦੀ ਹੈ, ਮੈਨੂੰ ਹਮੇਸ਼ਾ ਪੁੱਛਣਗੇ ਵੀ ਤੁਸੀਂ ਕਦੋਂ ਆਉਣਾ ਸਾਡੇ ਕੋਲ। ਵੀ ਜੇ ਅਗਲਾ ਪਿਆਰ ਮੁਹੱਬਤ ਆਪਾਂ ਨੂੰ ਕਰਦਾ ਹੈ ਨਾ, ਆਪਾਂ ਨੂੰ ਚਾਹੁੰਦਾ, ਫਿਰ ਅਗਲਾ ਪੁੱਛਦਾ ਵੀ ਤੁਸੀਂ ਸਾਡੇ ਕੋਲ ਕਦੋਂ ਆਉਣਾ। ਅਤੇ ਇਸ ਕਰਕੇ ਮੇਰਾ YouTube ਛੱਡਣ ਨੂੰ ਦਿਲ ਨਹੀਂ ਕਰਦਾ। ਮੈਂ ਵੀਡੀਓ ਪੋਸਟ ਕਰਦੀ ਹਾਂ, ਤੁਸੀਂ ਮੈਨੂੰ ਰਿਪਲਾਈ ਕਰਦੇ ਹੋ, ਕਮੈਂਟ ਕਰਦੇ ਹੋ, ਗੱਲਬਾਤ ਕੋਈ ਮੈਨੂੰ ਦੱਸਦੇ ਹੋ, ਕੁਛ ਮੇਰੇ ਤੋਂ ਪੁੱਛਦੇ ਹੋ, ਤਾਂ ਫਿਰ ਮੈਨੂੰ ਐਂ ਹੁੰਦਾ ਮੈਂ ਤੁਹਾਨੂੰ ਮਿਲ ਲਈ, ਤੁਹਾਡੇ ਨਾਲ ਮੇਰੀ ਗੱਲਬਾਤ ਹੋ ਗਈ ਅਤੇ ਮੈਂ ਤੁਹਾਡੇ ਨਾਲ ਰਿਸ਼ਤਾ ਹਜੇ ਹੋਰ ਵੀ ਜੋੜਨਾ ਚਾਹੁੰਦੀ ਹਾਂ। ਅੱਗੇ ਲੰਮਾ ਰਿਸ਼ਤਾ ਆਪਾਂ ਲੈ ਕੇ ਜਾਣਾ, ਮੈਂ ਤੋੜਨਾ ਨਹੀਂ ਚਾਹੁੰਦੀ। ਉਸ ਕਰਕੇ ਵੀ ਮੇਰਾ YouTube ਛੱਡਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਪੈਸੇ ਦਾ ਮੈਨੂੰ ਕੋਈ ਲਾਲਚ ਨਹੀਂ ਹੈਗਾ YouTube ਤੋਂ। ਪੈਸਾ ਮੈਨੂੰ ਠੀਕ ਹੈ ਥੋੜ੍ਹਾ ਬਹੁਤਾ ਜਿਹੜਾ ਆਉਂਦਾ ਠੀਕ ਹੈ, ਪੈਸਾ ਕਿਸੇ ਨੂੰ ਤਿਆਗਿਆ ਨਹੀਂ ਹੈਗਾ, ਉਹਦੀ ਵੀ ਆਪਦੀ ਖੁਸ਼ੀ ਜਦੋਂ ਆਪਣੀ ਇੱਕ ਛੋਟੀ ਜਿਹੀ ਇਨਕਮ ਜਦੋਂ ਆਉਂਦੀ ਹੈ ਨਾ, ਉਹ ਪੈਸਿਆਂ ਦੀ ਵੀ ਖੁਸ਼ੀ ਅਲੱਗ ਹੁੰਦੀ ਹੈ। ਪਰ ਕੋਈ ਮੈਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ ਹੈਗਾ YouTube ਤੋਂ, ਸਿਰਫ ਐਂ ਆ ਮੈਂ ਆਪਣੀਆਂ ਭੈਣਾਂ ਨਾਲ ਜੁੜੀ ਰਹਾਂ ਬਸ। ਉਸ ਕਰਕੇ ਮੈਨੂੰ ਥੋੜ੍ਹਾ ਜਿਹਾ ਵਧੀਆ ਲੱਗਦਾ ਕਿ ਵੀਡੀਓ ਪੋਸਟ ਕਰਨੀ, ਵੀ ਤੁਸੀਂ ਵੀਡੀਓ ਦੀ ਵੇਟ ਕਰਦੇ ਹੋ, ਇੰਨੇ ਅੱਛੇ ਅੱਛੇ ਕਮੈਂਟਸ ਕਰਦੇ ਹੋ ਹੈ ਨਾ। ਅਤੇ ਵੀਡੀਓ ਜਦੋਂ ਮੈਂ 2-3 ਦਿਨਾਂ ਤੋਂ ਗੈਪ ਤੋਂ ਬਾਅਦ ਮੈਂ ਜਦੋਂ ਪਾਉਂਦੀ ਹਾਂ, ਫਿਰ ਮੈਨੂੰ ਕਿੰਨੇ ਕਮੈਂਟ ਇਹੋ ਜਿਹੇ ਆਉਂਦੇ ਨੇ ਕਿ ਤੁਸੀਂ ਰੋਜ਼ ਵੀਡੀਓ ਪਾਇਆ ਕਰੋ, ਤੁਹਾਡੀ ਵੀਡੀਓ ਦੀ ਰੋਜ਼ ਵੇਟ ਕਰਦੇ ਹਾਂ। ਜੇ ਰੀਅਲੀ ਕੋਈ ਵੇਟ ਕਰਦਾ, ਕੋਈ ਪਸੰਦ ਕਰਦਾ ਤਾਂ ਕਮੈਂਟ ਕਰਦਾ। ਔਰ ਇਹ ਮੱਠੀ ਮੈਂ ਖਾ ਕੇ ਦੇਖ ਰਹੀ ਸੀ, ਦੀਦੀ ਹੋਰੀ ਲੈ ਕੇ ਆਈ ਸੀਗੀ ਸਮਾਨ ਲੋਹੜੀ ਦਾ, ਬਹੁਤ ਜ਼ਿਆਦਾ ਟੇਸਟੀ। ਮੈਨੂੰ ਇਹੋ ਜਿਹੀਆਂ ਮੱਠੀਆਂ ਕ੍ਰਿਸਪੀ ਜਿਹੇ ਬਹੁਤ ਟੇਸਟੀ ਲੱਗਦੀਆਂ ਨੇ।
ਤੇ ਦੀਦੀ ਹੋਰੀ ਲੈ ਕੇ ਆਏ ਸਮਾਨ ਲੋਹੜੀ ਦਾ। ਕੁੜੀਆਂ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਆਪੋ ਆਪਦੇ ਘਰੇ ਸਾਰਿਆਂ ਦੇ ਸਭ ਕੁਛ ਆ। ਇੱਕ ਸਿਰਫ ਧੀਆਂ ਦਾ ਮਾਣ ਤਾਣ ਹੁੰਦਾ, ਜਦੋਂ ਆਪਾਂ ਕਿਸੇ ਵੀ ਤਿੱਥ ਤਿਉਹਾਰ 'ਤੇ ਉਹਨਾਂ ਕੋਲ ਜਾ ਕੇ ਖੜ੍ਹਦੇ ਹਾਂ, ਹੈ ਨਾ, ਇੱਕ ਮਾਣ ਤਾਣ ਹੁੰਦਾ ਧੀਆਂ ਦਾ। ਅਤੇ ਉੱਧਰੋਂ ਤਾਂ ਵੀਰ ਜੀ ਕਹਿੰਦੇ ਨੇ ਮੇਰੀ ਭੈਣ, ਉੱਧਰ ਦੀਦੀ ਕਹਿਣਗੇ ਮੇਰੀ ਭੈਣ ਆ। ਅਤੇ ਲੈ ਕੇ ਆਏ ਸੀ ਲੋਹੜੀ ਦਾ ਸਮਾਨ। ਲੱਡੂ ਬੇਸਣ ਦੇ ਮੇਰੀ ਪਸੰਦ ਦੇ, ਗਾਜਰ ਪਾਕ ਦਵਿੰਦਰ ਦੀ ਪਸੰਦ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਨਾ, ਆਏ ਸਮਾਨ ਲੈ ਕੇ ਲੋਹੜੀ ਦਾ, ਭੈਣ ਮੰਨਿਆ ਮੈਨੂੰ। ਬਹੁਤ ਬਹੁਤ ਧੰਨਵਾਦ ਆ। ਇਹੋ ਜਿਹੇ ਰਿਸ਼ਤੇ ਮੈਨੂੰ ਹੋਰ ਵੀ ਮਿਲਦੇ ਰਹਿਣ। ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਹੀ ਚੰਗਾ ਟਾਈਮ ਲੰਘਿਆ ਅੱਜ ਉਹਨਾਂ ਨਾਲ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਅੱਜ ਹੈਗਾ ਨੈਕਸਟ ਡੇ। ਮੈਂ ਖਾ ਰਹੀ ਹਾਂ ਬੇਸਣ ਦਾ ਲੱਡੂ ਤੇ ਬਾਹਰ ਹੋ ਰਹੀ ਹੈ ਬਾਰਿਸ਼। ਟਾਈਮ ਹੋ ਰਿਹਾ ਦੁਪਹਿਰ ਦਾ 2 ਵਜੇ ਦਾ, ਬਾਹਰ ਬਾਰਿਸ਼ ਹੋ ਰਹੀ ਹੈ। ਤੇ ਮੈਂ ਬਣਾਉਣਾ ਹੁਣ ਪਾਸਤਾ। ਪਾਣੀ ਗਰਮ ਕਰਕੇ ਸੀ ਪਾਸਤਾ ਬੋਇਲ ਹੋਣ ਨੂੰ। ਬਾਹਰ ਹੋ ਰਹੀ ਹੈ ਬਾਰਿਸ਼, ਬਾਰਿਸ਼ ਹੋ ਰਹੀ ਹੈ। ਅੱਜ ਦਿਨ ਹੈਗਾ 11 ਜਨਵਰੀ, ਸੈਟਰਡੇ, ਸ਼ਨੀਵਾਰ। ਦਰਵਾਜ਼ਾ ਕਰਦੀ ਬੰਦ, ਠੰਡ ਹੋਈ ਪਈ। ਸਵੇਰੇ ਇੰਨੀ ਠੰਡੀ ਹਵਾ ਚੱਲ ਰਹੀ ਸੀ ਤੇ ਫਿਰ ਦੁਪਹਿਰੇ 12, 12:30 ਵਜੇ ਮੀਂਹ ਆ ਗਿਆ। ਹੁਣ ਮੀਂਹ ਤੇਜ਼ ਹੋ ਗਿਆ। ਬੇਸਣ ਲੱਡੂ ਖਾ ਲਈਏ, ਮੇਰਾ ਫੇਵਰੇਟ ਹੈ। ਕੱਲ੍ਹ ਦੀਦੀ ਹੋਰੀ ਲੈ ਕੇ ਆਏ ਸੀਗੇ। ਮੈਂ ਬਣਾਉਣੀ ਆ ਪਾਸਤਾ। ਪਾਸਤਾ ਹੋ ਰਿਹਾ ਬੋਇਲ। ਮੈਂ ਬਣਾਉਂਗੀ ਵਾਈਟ ਸੌਸ ਪਾਸਤਾ ਨੇ ਮੇਰੇ ਪਾਸਤੇ ਤੜਕੇ ਦੀ ਤੇ ਪਾਸਤੇ ਦੀ ਵਾਈਟ ਸੌਸ ਦੀ ਤਿਆਰੀ ਕਰਦੀ ਨੇ। ਬੋਇਲ ਹੋਣ ਦੇ ਇਹਨੂੰ, ਇਹਨੂੰ ਹੋਣ ਦਿੰਦੇ ਬੋਇਲ। ਬਣਾਉਂਦੇ ਵਾਈਟ ਸੌਸ ਪਾਸਤਾ। ਮੈਨੂੰ ਪਾਸਤਾ ਬਿਲਕੁਲ ਪਸੰਦ ਨਹੀਂ, ਨਾ ਰੈੱਡ ਸੌਸ ਨਾ ਵਾਈਟ ਸੌਸ। ਮੈਨੂੰ ਪਾਸਤਾ ਅੱਛਾ ਹੀ ਨਹੀਂ ਲੱਗਦਾ। ਬਣਾ ਘਰੇ ਜ਼ਰੂਰ ਦਿੰਦੀ ਹਾਂ ਬੱਚਿਆਂ ਲਈ ਰੈੱਡ ਸੌਸ ਵੀ, ਵਾਈਟ ਸੌਸ ਵੀ, ਪਰ ਮੈਂ ਖਾਣਾ ਮੈਨੂੰ ਬਿਲਕੁਲ ਹੀ ਪਸੰਦ ਨਹੀਂ, ਬਿਲਕੁਲ ਹੀ ਨਹੀਂ ਅੱਛਾ ਲੱਗਦਾ ਤਾਂ। ਇੱਧਰ ਬੋਇਲ ਹੋ ਗਿਆ ਪਾਸਤਾ। ਮੈਂ ਸਿਰਫ ਇਹ ਪਾਣੀ ਵਿੱਚ ਨਮਕ ਤੇ ਚਮਚਾ ਆਇਲ ਪਾ ਕੇ ਨਾ ਪਾਸਤਾ ਬੋਇਲ ਕੀਤਾ। ਬੋਇਲ ਹੋ ਚੁੱਕਿਆ, ਸਟ੍ਰੇਨ ਮੈਂ ਹਜੇ ਇਹਨੂੰ ਕਰਨਾ। ਤੇ ਇੱਧਰ ਮੈਂ ਭੁੰਨ ਲਸਣ ਤੇ ਪਿਆਜ਼। ਲਸਣ ਨੂੰ ਮੈਂ ਕੁੱਟ ਲਿਆ, ਕੁੰਡੀ ਵਿੱਚ ਕ੍ਰਸ਼ ਕਰ ਲਿਆ, ਕਿਉਂਕਿ ਉਹਦਾ ਕ੍ਰਸ਼ ਕਰਕੇ ਫਲੇਵਰ ਅੱਛਾ ਆਉਂਦਾ। ਤੇ ਪਿਆਜ਼ ਬਰੀਕ ਕੱਟ ਲਿਆ, ਬਰੀਕ ਪਿਆਜ਼ ਕੱਟ ਕੇ ਲਸਣ ਤੇ ਪਿਆਜ਼ ਭੁੰਨ ਲਿਆ। ਗੈਸ ਕਰਤਾ ਬੰਦ। ਹੁਣ ਮੈਂ ਕੜਾਹੀ ਖਾਲੀ ਕਰਦੀ ਹਾਂ। ਸੇਮ ਕੜਾਹੀ ਵਿੱਚ ਮੈਂ ਵਾਈਟ ਸੌਸ ਬਣਾਉਣੀ ਆ ਤੇ ਇਹਨੂੰ ਕੱਢ ਦਿੰਦੇ ਹਾਂ ਕੌਲੀ ਵਿੱਚ, ਆ ਤੜਕਾ ਜਿਹੜਾ ਲੱਗਿਆ ਹੋਇਆ। ਤੇ ਇੱਧਰ ਕੜਾਹੀ ਮੈਂ ਖਾਲੀ ਕਰ ਲਈ। ਕੜਾਹੀ ਵਿੱਚ ਮੈਂ ਪਾਇਆ ਦੇਸੀ ਘਿਓ, ਤੁਸੀਂ ਬਟਰ ਵੀ ਲੈ ਸਕਦੇ ਹੋ ਨਾ। ਅੱਜ ਮੈਂ ਮੱਖਣ ਗਰਮ ਕਰ ਲਿਆ, ਮੱਖਣ ਹੈ ਨਹੀਂ ਵੈਸੇ, ਅਮੂਲ ਬਟਰ ਪਿਆ ਸੀ, ਪਰ ਮੈਂ ਦੇਸੀ ਘਿਓ ਹੀ ਪਾ ਲਿਆ। ਮੈਂ ਦੇਸੀ ਘਿਓ 'ਚ ਹੀ ਭੁੰਨਦੀ ਹੁੰਦੀ ਮੈਦਾ। ਇਹਦੇ ਵਿੱਚ ਪਾਉਂਦੇ ਆ ਮੈਦਾ ਵਾਈਟ ਸੌਸ ਬਣਾਉਣ ਵਾਸਤੇ। 1.5 ਕੁ ਚਮਚ ਮੈਂ ਪਾਉਂਗੀ, ਤੁਸੀਂ ਆਪਣੇ ਪਾਸਤੇ ਦਾ ਹਿਸਾਬ ਕਿਤਾਬ ਰੱਖ ਲਿਓ ਵੀ ਕਿੰਨਾ ਕੁ। ਮੈਂ ਸਿਰਫ 1.5 ਚਮਚ ਪਾ ਰਹੀ ਮੈਦੇ ਦਾ। ਲੋ ਟੂ ਮੀਡੀਅਮ ਫਲੇਮ 'ਤੇ ਹੁਣ ਘਿਓ ਵਿੱਚ ਇਹਨੂੰ ਭੁੰਨਾਂਗੇ ਆਪਾਂ, ਹੈ ਨਾ, ਬਿਲਕੁਲ ਲੋ ਟੂ ਮੀਡੀਅਮ ਫਲੇਮ 'ਤੇ। ਜੇ ਆਪਾਂ ਗੈਸ ਤੇਜ਼ ਕਰਾਂਗੇ ਤਾਂ ਮੱਚ ਜਾਊਗਾ। ਜੇ ਭੁੰਨਿਆ ਗਿਆ ਮੈਦਾ, ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਖੁਸ਼ਬੂ ਆਉਣ ਲੱਗੀ, ਫਿਰ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਪਾ ਕੇ ਤੇ ਉਹਨੂੰ ਹਿਲਾਈ ਜਾਣਾ, ਗੰਢਾਂ ਨਹੀਂ ਵੱਜਣ ਦੇਣੀਆਂ, ਤੇ ਉਹਦੀ ਵਾਈਟ ਸੌਸ ਬਣ ਕੇ ਹੋ ਜੂਗੀ ਤਿਆਰ। ਹੋਰ ਕੁਛ ਨਹੀਂ ਪੈਂਦਾ ਵਾਈਟ ਸੌਸ ਵਿੱਚ, ਬਸ ਮੈਦਾ ਭੁੰਨ ਕੇ ਦੁੱਧ ਪਾ ਕੇ ਵਾਈਟ ਸੌਸ ਬਣ ਜਾਂਦੀ ਆ।
ਵਾਈਟ ਸੌਸ ਆਪਣੀ ਬਣ ਚੁੱਕੀ ਹੈ। ਇਹਦੇ ਵਿੱਚ ਮੈਂ ਸਾਰੇ ਸੀਜ਼ਨਿੰਗਸ ਪਾਤੀਆਂ ਵਾਲੀ pasta, mixed herbs, chilli flakes, seasonings ਪਾਤੀਆਂ ਅਤੇ ਆਪਣਾ ਤੜਕਾ ਲੱਗਿਆ ਹੋਇਆ ਲਸਣ ਪਿਆਜ਼ ਵਾਲਾ, ਇਹ ਵੀ ਮੈਂ ਪਾ ਦੇਣੀ ਹੈ। ਕੋਰਨ ਵੀ ਵਿੱਚ ਮੈਂ ਪਾਤੀ, ਮੱਕੀ ਦੇ ਦਾਣੇ ਪਏ ਸੀ ਮੇਰੇ ਕੋਲ ਫਰੋਜ਼ਨ ਪਏ ਹੁੰਦੇ ਫਰੀਜ਼ਰ 'ਚ, ਇਹ ਵੀ ਪਾਤੇ। ਇੱਕ ਵਾਰ ਸਾਰੇ ਸੌਸ ਨੂੰ ਕਰ ਦੇਣਾ ਮਿਕਸ ਅਤੇ ਫਿਰ ਇਹਦੇ ਵਿੱਚ ਪਾਉਣੇ ਆਪਾਂ ਬੋਇਲਡ ਪਾਸਤਾ। ਤਿੰਨ ਸਟੈਪਸ 'ਚ ਇਹ ਬਣਦਾ। ਤੜਕਾ ਲਗਾਉਣਾ ਪੈਂਦਾ, ਵਾਈਟ ਸੌਸ ਬਣਾਉਣੀ ਪੈਂਦੀ ਹੈ, ਪਾਸਤਾ ਬੋਇਲ ਕਰਨਾ ਪੈਂਦਾ। ਤਿੰਨ ਸਟੈਪਸ ਨੇ ਇਹਦੇ ਵਾਈਟ ਸੌਸ ਪਾਸਤਾ ਦੇ। ਖਾਣ 'ਚ ਟੇਸਟੀ ਲੱਗਦਾ ਜਿਹਨੂੰ ਲੱਗਦਾ ਹੈ ਨਾ, ਦੇਖਣ 'ਚ ਅੱਛਾ ਲੱਗਦਾ, ਪਰ ਮੈਂ ਖਾਧਾ ਨਹੀਂ ਕਦੇ, ਮੈਨੂੰ ਪਤਾ ਨਹੀਂ ਪਾਸਤਾ ਹੀ ਨਹੀਂ ਅੱਛਾ ਲੱਗਦਾ। ਇਹ ਬਣ ਗਈ ਇਹਦੀ ਵਾਈਟ ਸੌਸ। ਹੁਣ ਆਪਾਂ ਇਹ 'ਚ ਐਡ ਕਰ ਦਿੰਦੇ ਪਾਸਤਾ। ਇਹਦੇ ਵਿੱਚ ਦੁੱਧ ਹੋਰ ਵੀ ਪੈ ਜੂਗਾ, ਜੇ ਆਪਾਂ ਪਾਸਤਾ ਐਡ ਕੀਤਾ ਨਾ, ਬਿਲਕੁਲ ਇਹ ਸੌਸ ਸਾਰੀ ਇਹ ਪਾਸਤਾ 'ਤੇ ਲਿਪਟ ਜੂ, ਡਰਾਈ ਹੋ ਜੂ ਪਾਸਤਾ। ਇਹਦੇ ਵਿੱਚ ਦੁੱਧ ਵੀ ਆਪਾਂ ਹੋਰ ਐਡ ਕਰ ਸਕਦੇ ਹਾਂ। ਹੁਣ ਆਪਾਂ ਐਡ ਕਰਤਾ ਇਹਦੇ ਵਿੱਚ ਬੋਇਲਡ ਪਾਸਤਾ। ਇੱਕ ਵਾਰ ਗੈਸ ਕਰ ਦਿੰਦੇ ਤੇਜ਼ ਤਾਂ ਕਿ ਇੱਕ ਬੋਇਲ ਜਿਹਾ ਆ ਜਾਏ ਸਾਰੇ ਵਿੱਚ, ਪ੍ਰੋਪਰ ਪਾਸਤਾ ਵੀ ਵਿੱਚ ਗਰਮ ਹੋ ਜੇ। ਇਹਦੇ ਵਿੱਚ ਆਪਾਂ ਸਬਜ਼ੀਆਂ ਵਿੱਚ ਹੋਰ ਕੁਛ ਪਾ ਸਕਦੇ, ਜਿਵੇਂ ਚਲੋ ਬੱਚੇ ਨਹੀਂ ਪਾਉਂਦੇ, ਸ਼ਿਮਲਾ ਮਿਰਚ ਬਰੀਕ ਕੱਟ ਕੇ, ਬੀਨਸ ਵੀ ਇਹਦੇ ਵਿੱਚ ਪਾ ਸਕਦੇ ਹਾਂ। ਹਲਕੇ ਜਿਹੇ ਕਲਰ ਵਾਲੇ, ਕਲਰ ਲਈ ਜਿਵੇਂ ਗਾਜਰ ਦਾ ਕਲਰ ਇਹ 'ਚ ਅੱਛਾ ਲੱਗੂ, ਉਹ ਵੀ ਪਾ ਸਕਦੇ ਹੈ ਨਾ, ਪਰ ਬੱਚੇ ਜਿਵੇਂ ਖਾਂਦੇ ਨੇ ਫਿਰ ਉਸ ਤਰ੍ਹਾਂ ਹੀ ਬਣਾਉਣਾ ਪੈਂਦਾ। ਮੈਂ ਸਿਰਫ ਲਸਣ ਅਤੇ ਪਿਆਜ਼ ਦੇ ਤੜਕਾ ਲਗਾਉਂਦੀ ਹੁੰਦੀ ਹਾਂ, ਲਸਣ ਨੂੰ ਕਰਸ਼ ਕਰਦੀ ਹੁੰਦੀ ਹਾਂ, ਕਰਸ਼ ਕਰਨ ਦਾ ਫਲੇਵਰ ਅੱਛਾ ਹੁੰਦਾ। ਪਿਆਜ਼ ਮੈਂ ਬਰੀਕ ਕੱਟ ਲੈਂਦੀ, ਉਹ ਵੀ ਬਹੁਤ ਥੋੜ੍ਹਾ, ਕਿਉਂਕਿ ਬੱਚੇ ਪਵਾਉਂਦੇ ਨਹੀਂ ਹੈਗੇ ਇਹੋ ਜਿਹਾ ਕੁਛ। ਕੋਰਨ ਵੀ ਮੈਂ ਪਾਤੀ। ਇਹ ਆਪਣਾ ਤਿਆਰ ਆ ਵਾਈਟ ਸੌਸ ਪਾਸਤਾ, ਜਿਹੜਾ ਆਪਣੇ ਜਦੋਂ ਬਾਹਰ ਆਪਾਂ ਖਾਣ ਜਾਂਦੇ ਹਾਂ ਇੰਨਾ ਮਹਿੰਗਾ ਮਿਲਦਾ। ਜਦੋਂ ਆਪਾਂ ਔਡਰ ਕਰਦੇ ਵਾਈਟ ਸੌਸ ਪਾਸਤਾ, ਗੱਲ ਕੁਛ ਵੀ ਨਹੀਂ ਹੁੰਦੀ, ਬਸ ਤੁਸੀਂ ਆਹ ਕੁਛ ਸੀਜ਼ਨਿੰਗਸ ਪਾ ਦਿਓ। ਕੁਛ ਸਪੈਸ਼ਲ ਪਾਸਤੇ ਲਈ ਆਉਂਦੇ, ਜਿਵੇਂ ਆਹ ਹੈਗਾ ਓਨਲੀ ਪਾਸਤਾ ਮਿਕਸ, ਇੱਦਾਂ ਪਾਸਤੇ ਲਈ ਹੋਰ ਵੀ ਆਉਂਦੇ ਨੇ। ਇਸ ਸੀਜ਼ਨਿੰਗਸ 'ਚ ਆਪਾਂ ਪਾ ਦਿੰਦੇ ਹਾਂ, ਫਲੇਵਰ ਪਾਸਤੇ ਦਾ ਬਹੁਤ ਅੱਛਾ ਹੋ ਜਾਂਦਾ। ਅਤੇ ਮੈਂ ਗੈਸ ਹੁਣ ਕਰ ਦਿੰਦੇ ਬੰਦ। ਹੁਣ ਜਿੰਨਾ ਸੇਕ ਲਵਾਵਾਂਗੇ ਨਹੀਂ, ਫਿਰ ਉਨਾ ਹੀ ਡਰਾਈ ਹੋਈ ਚੱਲੂਗਾ। ਆਪਣਾ ਵਾਈਟ ਸੌਸ ਪਾਸਤਾ ਬਣ ਕੇ ਰੈਡੀ ਹੈ। ਸੌਸ ਵੀ ਬਹੁਤ ਅੱਛੀ ਬਣੀ ਹੈ, ਪੂਰੀ ਗਾੜ੍ਹੀ ਬਣਦੀ ਆ, ਦੇਖਣ 'ਚ ਵੀ ਅੱਛਾ ਲੱਗ ਰਿਹਾ, ਯਮੀ ਲੱਗ ਰਿਹਾ। ਅਤੇ ਇੰਜੋਏ ਕਰਦੇ ਆਪਾਂ ਹੁਣ ਪਾਸਤਾ। ਤੁਸੀਂ ਵੀ ਜ਼ਰੂਰ ਟਰਾਈ ਕਰੋ ਰੈਸਪੀ, ਇਹ ਬਹੁਤ ਅੱਛਾ ਲੱਗੂ ਤੁਹਾਨੂੰ ਵੀ। ਬਾਕੀ ਜਿਹੜੇ ਖਾਂਦੇ ਨੇ ਉਹਨੂੰ ਤਾਂ ਲੱਗਦਾ, ਜਿਹਨੂੰ ਮੇਰੇ ਵਰਗੇ ਨੂੰ ਕੋਈ ਖਾਂਦਾ ਨਹੀਂ ਉਹਨੂੰ ਬਿਲਕੁਲ ਵੀ ਨਹੀਂ ਅੱਛਾ ਲੱਗਣਾ। ਬਾਹਰ ਹੋ ਰਹੀ ਹੈ ਬਾਰਿਸ਼ ਤੇ ਦਵਿੰਦਰ ਆਏ ਨੇ ਮਾਨਸਾ ਤੋਂ, ਆਉਂਦੇ ਆਉਂਦੇ ਲਿਆਏ ਸਮੋਸੇ। ਖਾਣ ਦੇ ਬੜੇ ਸ਼ੌਕੀਨ ਨੇ, ਨਾ ਇਹ ਪਤਲੇ ਹੋਣ ਨਾ ਹੋਣ ਦੇਣ ਦੂਜੇ ਨੂੰ। ਇਹੋ ਜਿਹਾ ਬੰਦਾ ਜਦੋਂ ਘਰੇ ਹੁੰਦਾ, ਨਾ ਪਤਲਾ ਹੋਵੇ ਨਾ ਦੂਜੇ ਨੂੰ ਹੋਣ ਦੇਵੇ, ਹਨਾ?
ਠੰਡ ਪਤਾ ਕਿੰਨੀ ਆ?
ਠੰਡ ਕਿੰਨੀ ਹੈ, ਫਿਰ ਸਮੋਸੇ ਨਾਲ ਠੰਡ ਉਤਰ ਜੂਗੀ।
ਇਹ ਤਾਂ ਬਣੇ ਹੀ ਆਇਆ ਸਮੋਸਾ ਠੰਡ ਚ।
ਕੱਲ੍ਹ ਇੰਨਾ ਕੁਛ ਖਾ ਕੇ ਹਟੇ ਆਪਾਂ, ਐਂ ਤਾਂ ਦੇਖ ਲਿਆ ਕਰੋ।
ਮੈਂ ਤਾਂ ਖਾਦਾ ਨਹੀਂ ਕੱਲ ਇੰਨਾ।
ਹੋਰ ਹੋਰ ਖਾਧਾ ਕਿਉਂ ਨਹੀਂ? ਤੁਸੀਂ ਡਬਲ ਡਬਲ ਗੇੜੇ ਲਾਏ ਨੇ, ਜਿਹੜਾ ਬਚਿਆ ਵੀ ਤੁਸੀਂ ਨਿਬੇੜ।
ਤੇ ਹੁਣ ਤੁਸੀਂ ਮੰਗਾਇਆ, ਫਿਰ ਮੈਂ ਤਾਂ ਕੁਝ ਨਹੀਂ ਖਾਧਾ।
ਨਾ ਵੀ ਮੈਂ ਨਹੀਂ ਮੰਗਾਇਆ ਹੈਗਾ, ਮੈਂ ਨਹੀਂ ਮੰਗਾਇਆ ਹੈਗਾ।
ਤੁਸੀਂ ਕਹਿੰਦੇ ਸੀ ਮੈਂ ਸਮੋਸੇ ਲਈ ਜਾਂਦਾ, ਮਨ ਨਾ ਲਓ, ਜੇ ਲੈ ਲਏ ਤਾਂ ਠੀਕ ਆ।
ਉਹ ਮੌਸਮ ਜਿਹਾ ਚੱਲ ਵਧੀਆ ਸੀ ਬਈ, ਕੀ ਖਾਣਾ ਹੋਰ ਆਪਾਂ ਨੇ।
ਮੈਨੂੰ ਤਾਂ ਮੀਂਹ ਕੱਲ੍ਹ ਨੂੰ ਫੇਰ ਦੱਸਿਆ, 2-3 ਦਿਨ ਦੱਸਿਆ।
ਹੂੰ।
ਮੌਸਮ ਦਾ ਕੁਛ ਹਾਲ ਬਹੁਤ ਠੰਡਾ ਹੋਇਆ ਪਿਆ ਮੌਸਮ, ਹਜੇ ਵੀ ਬੱਦਲ ਹੋਇਆ ਪਿਆ, ਬੱਦਲ ਹਜੇ ਵੀ, ਬਾਰਿਸ਼ ਹਜੇ ਹੋਰ ਆਊਗੀ। ਪਾਣੀ ਖੜ ਗਿਆ, ਬਾਰਿਸ਼ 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 ਬਾਰਿਸ਼। ਆਹ ਪਲਾਂਟਸ ਨੂੰ ਮੈਂ ਕੱਲ੍ਹ ਪਾਣੀ ਦਿੱਤਾ ਸੀ, ਬਹੁਤ ਦਿਨਾਂ ਬਾਅਦ ਪਾਣੀ ਦਿੱਤਾ ਪਲਾਂਟਸ ਨੂੰ। ਠੰਡ ਵਿੱਚ ਇੰਨੀ ਪਾਣੀ ਦੀ ਲੋੜ ਹੀ ਨਹੀਂ ਹੈਗੀ ਹੁਣ ਇਹਨਾਂ ਨੂੰ। ਮੀਂਹ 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 ਮੀਂਹ, ਠੰਡ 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 ਠੰਡ। ਟਾਈਮ ਹੋ ਰਿਹਾ 5:20 ਦਾ। ਮੈਂ ਹੁਣ ਮਸ਼ੀਨ ਔਨ ਕਰਨ ਆਈ ਆ। ਕੱਪੜੇ ਤਾਂ ਮੇਰੇ ਸਵੇਰ ਦੇ ਪਾਏ ਪਏ ਨੇ ਇਹਦੇ ਵਿੱਚ, ਤੇ ਸਵੇਰ ਦੇ ਕੱਪੜੇ ਪਾਏ ਪਏ ਨੇ। ਇੱਕ ਦੋ ਕੱਪੜੇ ਘੱਟ ਸੀ, ਬੇਟਾ ਲੇਟ ਨਹਾਤਾ, ਉਹਨੇ ਲੇਟ ਚੇਂਜ ਕੀਤੇ ਨੇ ਕੱਪੜੇ। ਫਿਰ ਮੈਂ ਉਹਦੇ ਕੱਪੜਿਆਂ ਦੀ ਵੇਟ ਵਿੱਚ ਬੈਠੀ ਵੀ ਜੇ ਕੱਪੜੇ ਉਤਾਰੂਗਾ ਚਲੋ ਫਿਰ ਇਹਦੇ ਵਿੱਚ ਕੱਪੜੇ ਪਾ ਦੂੰਗੀ। ਤੇ ਮੈਂ ਹੁਣ ਆਈ ਆ 5:20 ਤੇ ਮਸ਼ੀਨ ਔਨ ਕਰਨ ਇੱਧਰ ਸ਼ਾਮ ਨੂੰ। ਮੈਂ ਕਿਹਾ ਚਲੋ ਮੌਸਮ ਤਾਂ ਖਰਾਬ ਹੈ ਹੀ, ਕੱਲ੍ਹ ਨੂੰ ਵੀ ਬਾਰਿਸ਼ ਹੀ ਦਿਖਾ ਰਿਹਾ ਹੈਗਾ ਵੈਦਰ 'ਚ। ਮੈਂ ਕਿਹਾ ਚਲੋ ਧੋਤੇ ਆਣਗੇ ਅੰਦਰ ਸੁੱਕਣੇ ਪਾ ਦਾਂਗੇ, ਧੋਤੇ ਬਿਨਾਂ ਤਾਂ ਸਰਦਾ ਨਹੀਂ, ਧੋਣੇ ਤਾਂ ਪੈਣਗੇ। ਤੇ ਹੁਣ ਮਸ਼ੀਨ ਔਨ ਕਰ ਦੇਣੀ ਆ, ਜਦੋਂ ਧੋਤੇ ਗਏ ਕੱਢ ਕੇ ਅੰਦਰ ਸੁੱਕਣੇ ਪਾ ਦਾਂਗੇ। ਪਾਉਣੇ ਤਾਂ ਅੰਦਰ ਹੀ ਪੈਣਗੇ, ਬਾਹਰ ਤਾਂ ਪੈਣੇ ਨਹੀਂ ਹੈਗੇ। ਤੇ ਮੈਂ ਹੋਰ ਲੇਟ ਨਾ ਕਰਾਂ ਕਿਉਂਕਿ ਇੱਕ ਲੋਡ ਆਲਰੇਡੀ ਮਸ਼ੀਨ ਦਾ ਬਣ ਚੁੱਕਿਆ ਸੀਗਾ। ਮਸ਼ੀਨ ਕਰਕੇ ਆਪਾਂ ਸਟਾਰਟ, ਲਿਕੁਇਡ ਪਾਤਾ। 1.25 ਘੰਟੇ ਧੋਤੇ ਆਣਗੇ, 5:30 ਹੋ ਗਏ, 6:30 6:45 ਧੋਤੇ ਆਣਗੇ। ਕੱਪੜੇ ਪਾ ਦਾਂਗੇ ਅੰਦਰ ਸੁੱਕਣੇ। ਬਾਹਰ ਬਹੁਤ ਜ਼ਿਆਦਾ ਬਾਰਿਸ਼ ਆ, ਹੁਣ ਥੋੜ੍ਹੀ ਬਾਰਿਸ਼ ਰੁਕੀ ਹੈ, ਦੁਪਹਿਰ ਦੀ 12 12:30 ਦੀ ਬਾਰਿਸ਼ ਹੋਣ ਲੱਗੀ ਆ। ਸੋ ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।